ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡਾ ਦੇ ਵੱਲੋਂ ਆਪਣੇ ਇਸ ਟੀਚੇ ਦੇ ਵਿੱਚ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਨੂੰ ਸੀਮਤ ਕਰਨ ਦੀ ਯੋਜਨਾ ਨੂੰ ਇੱਕ ਵਾਰ ਤੋਂ ਫਿਰ ਦੁਹਰਾਇਆ ਗਿਆ ਹੈ। ਜੀ ਹਾਂ, ਟੈਂਪਰੇਰੀ ਰੈਜ਼ੀਡੈਂਟਸ ਦੀ ਸ਼੍ਰੇਣੀ ਵਿੱਚ ਸਟੱਡੀ ਪਰਮਿਟ ਅਤੇ ਵਰਕ ਪਰਮਿਟ ਹੋਲਡਰ ਆਉਂਦੇ ਨੇ। ਕੈਨੇਡਾ ਵੱਲੋਂ 2026 ਦੌਰਾਨ 3,85,000 ਟੈਂਪਰੇਰੀ ਰੈਜ਼ੀਡੈਂਟਸ ਨੂੰ ਕੈਨੇਡਾ ਦਾ ਵੀਜ਼ਾ ਦੇਣ ਦੀ ਯੋਜਨਾ ਰੱਖੀ ਗਈ ਹੈ, ਜਿਹਦੇ ਵਿੱਚ 2,30,000 ਸਟੱਡੀ ਪਰਮਿਟ ਅਤੇ 1,55,000 ਵਰਕ ਪਰਮਿਟ ਵਾਲੇ ਬਿਨੈਕਾਰ ਸ਼ਾਮਲ ਹੋਣਗੇ। 2027 ਅਤੇ 2028 ਦੌਰਾਨ 2,20,000 ਸਟੱਡੀ ਪਰਮਿਟ ਹੋਲਡਰ ਅਤੇ 1,50,000 ਵਰਕ ਪਰਮਿਟ ਹੋਲਡਰਸ ਸਮੇਤ ਕੁੱਲ 3,70,000 ਟੈਂਪਰੇਰੀ ਰੈਜ਼ੀਡੈਂਟਸ ਨੂੰ ਕੈਨੇਡਾ ਬੁਲਾਉਣ ਦਾ ਸਾਲਾਨਾ ਟੀਚਾ ਮਿੱਥਿਆ ਗਿਆ ਹੈ।
ਇਮੀਗ੍ਰੇਸ਼ਨ ਮੰਤਰਾਲੇ ਦਾ ਦਾਅਵਾ ਹੈ ਕਿ ਇਨ੍ਹਾਂ ਟੀਚਿਆਂ ਦੇ ਵਿੱਚ ਸਟੱਡੀ ਪਰਮਿਟਸ ਦੇ ਮਾਮਲਿਆਂ ਵਿੱਚ 49% ਅਤੇ ਵਰਕ ਪਰਮਿਟ ਦੇ ਲਈ 37% ਦੀ ਕਟੌਤੀ ਕੀਤੀ ਗਈ ਹੈ। 2026 ਤੋਂ 2028 ਦੌਰਾਨ ਸਾਲਾਨਾ 3,80,000 ਬਿਨੈਕਾਰਾਂ ਨੂੰ ਪੀਆਰ ਦੇਣ ਦਾ ਟੀਚਾ ਹੈ। ਕੈਨੇਡਾ ਵੱਲੋਂ ਅਗਲੇ 3 ਸਾਲਾਂ ਦੇ ਲਈ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਨੂੰ 3,80,000 ਉੱਤੇ ਸਥਿਰ ਕੀਤੇ ਜਾਣ ਦਾ ਸਾਲਾਨਾ ਟੀਚਾ ਮਿੱਥਿਆ ਗਿਆ ਹੈ। ਇਹ ਪਿਛਲੇ ਸਾਲ ਦੇ ਨਾਲੋਂ 4% ਘੱਟ ਹੈ ਤੇ ਇਸ ਸ਼੍ਰੇਣੀ ਵਿੱਚ ਕੈਨੇਡਾ ਵਿੱਚੋਂ ਅਤੇ ਬਾਹਰੋਂ ਸਕਿਲਡ ਵਰਕਰ, ਪੇਰੈਂਟਸ ਅਤੇ ਗ੍ਰੈਂਡ ਪੇਰੈਂਟਸ ਤਹਿਤ ਅਰਜ਼ੀਆਂ ਅਤੇ ਸ਼ਰਨਾਰਥੀ ਆਦਿ ਅਰਜ਼ੀਆਂ ਆਉਂਦੀਆਂ ਨੇ। ਕੈਨੇਡਾ ਪਿਛਲੇ 33,000 ਸਕਿਲਡ ਕਾਮਿਆਂ ਨੂੰ ਪੀਆਰ ਦੇਣ ਦਾ ਪ੍ਰੋਗਰਾਮ ਬਣਾ ਰਿਹਾ ਹੈ। ਕੈਨੇਡੀਅਨ ਇਮੀਗ੍ਰੇਸ਼ਨ ਮੰਤਰਾਲੇ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ 2026 ਅਤੇ 2027 ਦੌਰਾਨ 33,000 ਸਕਿਲਡ ਕਾਮਿਆਂ ਨੂੰ ਪੀਆਰ ਦੇਣ ਦੀ ਪਹਿਲ ਕੀਤੀ ਜਾਵੇਗੀ। ਇਸ ਸ਼੍ਰੇਣੀ ਦੇ ਵਿੱਚ ਕੈਨੇਡਾ ਦੇ ਪੇਂਡੂ ਖੇਤਰਾਂ ਦੇ ਵਿੱਚ ਕੰਮ ਕਰ ਰਹੇ ਹੁਨਰਮੰਦ ਕਾਮੇ ਪੀਆਰ ਹਾਸਲ ਕਰ ਸਕਣਗੇ। ਦੱਸਣਯੋਗ ਹੈ ਕਿ ਕੈਨੇਡਾ ਵੱਲੋਂ ਕੁਝ ਖਾਸ ਕਿੱਤੇ ਜਿਵੇਂ ਕਿ ਪਲੰਬਰ, ਇਲੈਕਟ੍ਰੀਸ਼ੀਅਨ ਆਦਿ ਜਿਹੇ ਟ੍ਰੇਡਮੈਨ, ਖੇਤੀਬਾੜੀ ਦੇ ਵਿੱਚ ਕੰਮ ਕਰਦੇ ਕੁਝ ਖਾਸ ਕਾਮੇ, ਹੈਲਥ ਅਤੇ ਐਜੂਕੇਸ਼ਨ ਦੇ ਵਿੱਚ ਕੰਮ ਕਰਦੇ ਕੁਝ ਕਾਮਿਆਂ ਨੂੰ ਪਹਿਲ ਦੇ ਆਧਾਰ ਤੇ ਵੀ ਪੀਆਰ ਦਿੱਤੀ ਜਾ ਰਹੀ ਹੈ। 2 ਵਰ੍ਹਿਆਂ ਦੌਰਾਨ 1 ਲੱਖ ਤੋਂ ਵਧੇਰੇ ਸ਼ਰਨਾਰਥੀ ਬਿਨੈਕਾਰਾਂ ਨੂੰ ਪੱਕੇ ਕਰਨ ਦੀ ਯੋਜਨਾ ਵੀ ਬਣਾਈ ਜਾ ਰਹੀ ਹੈ। ਇਮੀਗ੍ਰੇਸ਼ਨ ਮੰਤਰਾਲੇ ਦੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਅਗਲੇ 2 ਵਰ੍ਹਿਆਂ ਦੌਰਾਨ 1,15,000 ਸ਼ਰਨਾਰਥੀ ਬਿਨੈਕਾਰਾਂ ਨੂੰ ਪੀਆਰ ਮਿਲੇਗੀ। ਮੰਤਰਾਲੇ ਮੁਤਾਬਕ ਇੱਕ ਉਪਰਾਲਾ ਇੱਕ ਵਾਰ ਲਈ ਹੋਵੇਗਾ ਅਤੇ ਅਗਲੇ 2 ਵਰ੍ਹਿਆਂ ਦੌਰਾਨ ਉਕਤ ਟੀਚੇ ਨੂੰ ਪੂਰਾ ਕੀਤਾ ਜਾਵੇਗਾ। ਇਹਦੇ ਵਿੱਚ ਉਹੀ ਬਿਨੈਕਾਰਾਂ ਨੂੰ ਪੀਆਰ ਮਿਲੇਗੀ ਜਿਨ੍ਹਾਂ ਦੇ ਕਲੇਮ ਨੂੰ ਇਮੀਗ੍ਰੇਸ਼ਨ ਅਤੇ ਰਿਫਿਊਜ਼ੀਜ਼ ਬੋਰਡ ਦੁਆਰਾ ਮਾਨਤਾ ਦਿੱਤੀ ਗਈ ਹੈ। ਵੱਖ-ਵੱਖ ਮਾਹਰਾਂ ਦੇ ਵੱਲੋਂ ਕੈਨੇਡਾ ਵੱਲੋਂ ਜਾਰੀ ਇਮੀਗ੍ਰੇਸ਼ਨ ਟੀਚਿਆਂ ਨੂੰ ਯਥਾਰਥਵਾਦੀ ਕਰਾਰ ਦਿੱਤਾ ਗਿਆ ਹੈ ਤੇ ਇਮੀਗ੍ਰੇਸ਼ਨ ਮਾਹਰ ਰਾਜਵੀਰ ਰਾਓ ਦਾ ਕਹਿਣਾ ਹੈ ਕਿ ਬੇਸ਼ੱਕ ਕੈਨੇਡਾ ਲੰਘੇ ਕੁਝ ਸਮੇਂ ਤੋਂ ਟੈਂਪਰੇਰੀ ਅਤੇ ਪਰਮਾਨੈਂਟ ਰੈਜ਼ੀਡੈਂਟ ਦੀ ਗਿਣਤੀ ਨੂੰ ਸੀਮਤ ਕਰ ਰਿਹਾ, ਪਰ ਨਾਲ ਹੀ ਧਿਆਨ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨ ਦੇ ਵੱਲ ਹੈ। ਰਾਓ ਨੇ ਕਿਹਾ ਕਿ ਟੀਚੇ ਦੇਸ਼ ਦੀ ਮੌਜੂਦਾ ਆਰਥਿਕਤਾ ਦੇ ਨਾਲ ਮੇਲ ਖਾਂਦੇ ਨੇ ਅਤੇ ਘੱਟ ਇਮੀਗ੍ਰੇਸ਼ਨ ਦੇ ਵਿੱਚ ਹੁਨਰਮੰਦ ਕਾਮਿਆਂ ਦਾ ਕੈਨੇਡਾ ਆਉਣਾ ਦੇਸ਼ ਦੀ ਤਰੱਕੀ ਦੇ ਵਿੱਚ ਸਹਾਈ ਹੋ ਸਕਦਾ ਹੈ। ਉਧਰ ਭਾਰਤ ਦੇ ਵਿੱਚ ਬੈਠੇ ਹੋਏ ਬਿਨੈਕਾਰ ਅਤੇ ਮਾਹਰ ਇਹਨਾਂ ਟੀਚਿਆਂ ਤੋਂ ਨਿਰਾਸ਼ ਜਾਪਦੇ ਨੇ। ਮੁਕਤਸਰ ਜ਼ਿਲ੍ਹੇ ਤੋਂ ਇਮੀਗ੍ਰੇਸ਼ਨ ਮਾਹਰ ਰੋਹਿਤ ਕੁਮਾਰ ਦਾ ਕਹਿਣਾ ਹੈ ਕਿ ਲੰਘੇ ਸਾਲ ਤੋਂ ਸਟੱਡੀ ਪਰਮਿਟ ਦਾ ਕੰਮ ਲਗਭਗ ਠੱਪ ਵਾਂਗ ਹੀ ਹੈ ਅਤੇ ਪੀਆਰ ਦੇ ਲਈ ਵੀ ਕੋਈ ਬਹੁਤੇ ਡਰਾਅ ਨਹੀਂ ਆ ਰਹੇ।
ਕੈਨੇਡਾ ਦੇ ਵੱਲੋਂ ਆਪਣੇ ਇਸ ਟੀਚੇ ਦੇ ਵਿੱਚ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਨੂੰ ਸੀਮਤ ਕਰਨ ਦੀ ਯੋਜਨਾ ਨੂੰ ਇੱਕ ਵਾਰ ਤੋਂ ਫਿਰ ਦੁਹਰਾਇਆ ਗਿਆ। ਜੀ ਹਾਂ, ਟੈਂਪਰੇਰੀ ਰੈਜ਼ੀਡੈਂਟਸ ਦੀ ਸ਼੍ਰੇਣੀ ਵਿੱਚ ਸਟੱਡੀ ਪਰਮਿਟ ਅਤੇ ਵਰਕ ਪਰਮਿਟ ਹੋਲਡਰ ਆਉਂਦੇ ਨੇ। ਕੈਨੇਡਾ ਵੱਲੋਂ 2026 ਦੌਰਾਨ 3,85,000 ਟੈਂਪਰੇਰੀ ਰੈਜ਼ੀਡੈਂਟਸ ਨੂੰ ਕੈਨੇਡਾ ਦਾ ਵੀਜ਼ਾ ਦੇਣ ਦੀ ਯੋਜਨਾ ਰੱਖੀ ਗਈ ਹੈ, ਜਿਹਦੇ ਵਿੱਚ 2,30,000 ਸਟੱਡੀ ਪਰਮਿਟ ਅਤੇ 1,55,000 ਵਰਕ ਪਰਮਿਟ ਵਾਲੇ ਬਿਨੈਕਾਰ ਸ਼ਾਮਲ ਹੋਣਗੇ। 2027 ਅਤੇ 2028 ਦੌਰਾਨ 2,20,000 ਸਟੱਡੀ ਪਰਮਿਟ ਹੋਲਡਰ ਅਤੇ 1,50,000 ਵਰਕ ਪਰਮਿਟ ਹੋਲਡਰਜ਼ ਸਮੇਤ ਕੁੱਲ 3,70,000 ਟੈਂਪਰੇਰੀ ਰੈਜ਼ੀਡੈਂਟਸ ਨੂੰ ਕੈਨੇਡਾ ਬੁਲਾਉਣ ਦਾ ਸਾਲਾਨਾ ਟੀਚਾ ਮਿੱਥਿਆ ਗਿਆ ਹੈ।
ਇਮੀਗ੍ਰੇਸ਼ਨ ਮੰਤਰਾਲੇ ਦਾ ਦਾਅਵਾ ਹੈ ਕਿ ਇਨ੍ਹਾਂ ਟੀਚਿਆਂ ਦੇ ਵਿੱਚ ਸਟੱਡੀ ਪਰਮਿਟਸ ਦੇ ਮਾਮਲਿਆਂ ਵਿੱਚ 49% ਅਤੇ ਵਰਕ ਪਰਮਿਟ ਦੇ ਲਈ 37% ਦੀ ਕਟੌਤੀ ਕੀਤੀ ਗਈ ਹੈ। 2026 ਤੋਂ 2028 ਦੌਰਾਨ ਸਾਲਾਨਾ 3,80,000 ਬਿਨੈਕਾਰਾਂ ਨੂੰ ਪੀਆਰ ਦੇਣ ਦਾ ਟੀਚਾ ਹੈ। ਕੈਨੇਡਾ ਵੱਲੋਂ ਅਗਲੇ 3 ਸਾਲਾਂ ਦੇ ਲਈ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਨੂੰ 3,80,000 ਉੱਤੇ ਸਥਿਰ ਕੀਤੇ ਜਾਣ ਦਾ ਸਾਲਾਨਾ ਟੀਚਾ ਮਿੱਥਿਆ ਗਿਆ ਹੈ। ਇਹ ਪਿਛਲੇ ਸਾਲ ਦੇ ਨਾਲੋਂ 4% ਘੱਟ ਹੈ ਤੇ ਇਸ ਸ਼੍ਰੇਣੀ ਵਿੱਚ ਕੈਨੇਡਾ ਵਿੱਚੋਂ ਅਤੇ ਬਾਹਰੋਂ ਸਕਿਲਡ ਵਰਕਰ, ਪੇਰੈਂਟਸ ਅਤੇ ਗ੍ਰੈਂਡ ਪੇਰੈਂਟਸ ਤਹਿਤ ਅਰਜ਼ੀਆਂ ਅਤੇ ਸ਼ਰਨਾਰਥੀ ਆਦਿ ਅਰਜ਼ੀਆਂ ਆਉਂਦੀਆਂ ਨੇ। ਕੈਨੇਡਾ ਪਿਛਲੇ 33,000 ਸਕਿਲਡ ਕਾਮਿਆਂ ਨੂੰ ਪੀਆਰ ਦੇਣ ਦਾ ਪ੍ਰੋਗਰਾਮ ਬਣਾ ਰਿਹਾ ਹੈ। ਕੈਨੇਡੀਅਨ ਇਮੀਗ੍ਰੇਸ਼ਨ ਮੰਤਰਾਲੇ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ 2026 ਅਤੇ 2027 ਦੌਰਾਨ 33,000 ਸਕਿਲਡ ਕਾਮਿਆਂ ਨੂੰ ਪੀਆਰ ਦੇਣ ਦੀ ਪਹਿਲ ਕੀਤੀ ਜਾਵੇਗੀ। ਇਸ ਸ਼੍ਰੇਣੀ ਦੇ ਵਿੱਚ ਕੈਨੇਡਾ ਦੇ ਪੇਂਡੂ ਖੇਤਰਾਂ ਦੇ ਵਿੱਚ ਕੰਮ ਕਰ ਰਹੇ ਹੁਨਰਮੰਦ ਕਾਮੇ ਪੀਆਰ ਹਾਸਲ ਕਰ ਸਕਣਗੇ। ਦੱਸਣਯੋਗ ਹੈ ਕਿ ਕੈਨੇਡਾ ਵੱਲੋਂ ਕੁਝ ਖਾਸ ਕਿੱਤੇ ਜਿਵੇਂ ਕਿ ਪਲੰਬਰ, ਇਲੈਕਟ੍ਰੀਸ਼ੀਅਨ ਆਦਿ ਜਿਹੇ ਟ੍ਰੇਡਮੈਨ, ਖੇਤੀਬਾੜੀ ਦੇ ਵਿੱਚ ਕੰਮ ਕਰਦੇ ਕੁਝ ਖਾਸ ਕਾਮੇ, ਹੈਲਥ ਅਤੇ ਐਜੂਕੇਸ਼ਨ ਦੇ ਵਿੱਚ ਕੰਮ ਕਰਦੇ ਕੁਝ ਕਾਮਿਆਂ ਨੂੰ ਪਹਿਲ ਦੇ ਆਧਾਰ ਤੇ ਵੀ ਪੀਆਰ ਦਿੱਤੀ ਜਾ ਰਹੀ ਹੈ। 2 ਵਰ੍ਹਿਆਂ ਦੌਰਾਨ 1 ਲੱਖ ਤੋਂ ਵਧੇਰੇ ਸ਼ਰਨਾਰਥੀ ਬਿਨੈਕਾਰਾਂ ਨੂੰ ਪੱਕੇ ਕਰਨ ਦੀ ਯੋਜਨਾ ਵੀ ਬਣਾਈ ਜਾ ਰਹੀ ਹੈ। ਇਮੀਗ੍ਰੇਸ਼ਨ ਮੰਤਰਾਲੇ ਦੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਅਗਲੇ 2 ਵਰ੍ਹਿਆਂ ਦੌਰਾਨ 1,15,000 ਸ਼ਰਨਾਰਥੀ ਬਿਨੈਕਾਰਾਂ ਨੂੰ ਪੀਆਰ ਮਿਲੇਗੀ। ਮੰਤਰਾਲੇ ਮੁਤਾਬਕ ਇੱਕ ਉਪਰਾਲਾ ਇੱਕ ਵਾਰ ਲਈ ਹੋਵੇਗਾ ਅਤੇ ਅਗਲੇ 2 ਵਰ੍ਹਿਆਂ ਦੌਰਾਨ ਉਕਤ ਟੀਚੇ ਨੂੰ ਪੂਰਾ ਕੀਤਾ ਜਾਵੇਗਾ। ਇਹਦੇ ਵਿੱਚ ਉਹੀ ਬਿਨੈਕਾਰਾਂ ਨੂੰ ਪੀਆਰ ਮਿਲੇਗੀ ਜਿਨ੍ਹਾਂ ਦੇ ਕਲੇਮ ਨੂੰ ਇਮੀਗ੍ਰੇਸ਼ਨ ਅਤੇ ਰਿਫਿਊਜ਼ੀਜ਼ ਬੋਰਡ ਦੁਆਰਾ ਮਾਨਤਾ ਦਿੱਤੀ ਗਈ ਹੈ। ਵੱਖ-ਵੱਖ ਮਾਹਰਾਂ ਦੇ ਵੱਲੋਂ ਕੈਨੇਡਾ ਵੱਲੋਂ ਜਾਰੀ ਇਮੀਗ੍ਰੇਸ਼ਨ ਟੀਚਿਆਂ ਨੂੰ ਯਥਾਰਥਵਾਦੀ ਕਰਾਰ ਦਿੱਤਾ ਗਿਆ ਹੈ ਤੇ ਇਮੀਗ੍ਰੇਸ਼ਨ ਮਾਹਰ ਰਾਜਵੀਰ ਰਾਓ ਦਾ ਕਹਿਣਾ ਹੈ ਕਿ ਬੇਸ਼ੱਕ ਕੈਨੇਡਾ ਲੰਘੇ ਕੁਝ ਸਮੇਂ ਤੋਂ ਟੈਂਪਰੇਰੀ ਅਤੇ ਪਰਮਾਨੈਂਟ ਰੈਜ਼ੀਡੈਂਟ ਦੀ ਗਿਣਤੀ ਨੂੰ ਸੀਮਤ ਕਰ ਰਿਹਾ, ਪਰ ਨਾਲ ਹੀ ਧਿਆਨ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨ ਦੇ ਵੱਲ ਹੈ। ਰਾਓ ਨੇ ਕਿਹਾ ਕਿ ਇਹ ਟੀਚੇ ਦੇਸ਼ ਦੀ ਮੌਜੂਦਾ ਆਰਥਿਕਤਾ ਦੇ ਨਾਲ ਮੇਲ ਖਾਂਦੇ ਨੇ ਅਤੇ ਘੱਟ ਇਮੀਗ੍ਰੇਸ਼ਨ ਦੇ ਵਿੱਚ ਹੁਨਰਮੰਦ ਕਾਮਿਆਂ ਦਾ ਕੈਨੇਡਾ ਆਉਣਾ ਦੇਸ਼ ਦੀ ਤਰੱਕੀ ਦੇ ਵਿੱਚ ਸਹਾਈ ਹੋ ਸਕਦਾ ਹੈ। ਉਧਰ ਭਾਰਤ ਦੇ ਵਿੱਚ ਬੈਠੇ ਹੋਏ ਬਿਨੈਕਾਰ ਅਤੇ ਮਾਹਰ ਇਹਨਾਂ ਟੀਚਿਆਂ ਤੋਂ ਨਿਰਾਸ਼ ਜਾਪਦੇ ਨੇ।
ਮੁਕਤਸਰ ਜ਼ਿਲ੍ਹੇ ਤੋਂ ਇਮੀਗ੍ਰੇਸ਼ਨ ਮਾਹਰ ਰੋਹਿਤ ਕੁਮਾਰ ਦਾ ਕਹਿਣਾ ਹੈ ਕਿ ਲੰਘੇ ਸਾਲ ਤੋਂ ਸਟੱਡੀ ਪਰਮਿਟ ਦਾ ਕੰਮ ਲਗਭਗ ਠੱਪ ਵਾਂਗ ਹੀ ਹੈ ਅਤੇ ਪੀਆਰ ਦੇ ਲਈ ਵੀ ਕੋਈ ਬਹੁਤੇ ਡਰਾਅ ਨਹੀਂ ਆ ਰਹੇ।
ਕੈਨੇਡਾ ਦੇ ਵੱਲੋਂ ਆਪਣੇ ਇਸ ਟੀਚੇ ਦੇ ਵਿੱਚ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਨੂੰ ਸੀਮਤ ਕਰਨ ਦੀ ਯੋਜਨਾ ਨੂੰ ਇੱਕ ਵਾਰ ਤੋਂ ਫਿਰ ਦੁਹਰਾਇਆ ਗਿਆ। ਜੀ ਹਾਂ, ਟੈਂਪਰੇਰੀ ਰੈਜ਼ੀਡੈਂਟਸ ਦੀ ਸ਼੍ਰੇਣੀ ਵਿੱਚ ਸਟੱਡੀ ਪਰਮਿਟ ਅਤੇ ਵਰਕ ਪਰਮਿਟ ਹੋਲਡਰ ਆਉਂਦੇ ਨੇ। ਕੈਨੇਡਾ ਵੱਲੋਂ 2026 ਦੌਰਾਨ 3,85,000 ਟੈਂਪਰੇਰੀ ਰੈਜ਼ੀਡੈਂਟਸ ਨੂੰ ਕੈਨੇਡਾ ਦਾ ਵੀਜ਼ਾ ਦੇਣ ਦੀ ਯੋਜਨਾ ਰੱਖੀ ਗਈ ਹੈ, ਜਿਹਦੇ ਵਿੱਚ 2,30,000 ਸਟੱਡੀ ਪਰਮਿਟ ਅਤੇ 1,55,000 ਵਰਕ ਪਰਮਿਟ ਵਾਲੇ ਬਿਨੈਕਾਰ ਸ਼ਾਮਲ ਹੋਣਗੇ। 2027 ਅਤੇ 2028 ਦੌਰਾਨ 2,20,000 ਸਟੱਡੀ ਪਰਮਿਟ ਹੋਲਡਰ ਅਤੇ 1,50,000 ਵਰਕ ਪਰਮਿਟ ਹੋਲਡਰਜ਼ ਸਮੇਤ ਕੁੱਲ 3,70,000 ਟੈਂਪਰੇਰੀ ਰੈਜ਼ੀਡੈਂਟਸ ਨੂੰ ਕੈਨੇਡਾ ਬੁਲਾਉਣ ਦਾ ਸਾਲਾਨਾ ਟੀਚਾ ਮਿੱਥਿਆ ਗਿਆ ਹੈ।
ਇਮੀਗ੍ਰੇਸ਼ਨ ਮੰਤਰਾਲੇ ਦਾ ਦਾਅਵਾ ਹੈ ਕਿ ਇਨ੍ਹਾਂ ਟੀਚਿਆਂ ਦੇ ਵਿੱਚ ਸਟੱਡੀ ਪਰਮਿਟਸ ਦੇ ਮਾਮਲਿਆਂ ਵਿੱਚ 49% ਅਤੇ ਵਰਕ ਪਰਮਿਟ ਦੇ ਲਈ 37% ਦੀ ਕਟੌਤੀ ਕੀਤੀ ਗਈ ਹੈ। 2026 ਤੋਂ 2028 ਦੌਰਾਨ ਸਾਲਾਨਾ 3,80,000 ਬਿਨੈਕਾਰਾਂ ਨੂੰ ਪੀਆਰ ਦੇਣ ਦਾ ਟੀਚਾ ਹੈ। ਕੈਨੇਡਾ ਵੱਲੋਂ ਅਗਲੇ 3 ਸਾਲਾਂ ਦੇ ਲਈ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਨੂੰ 3,80,000 ਉੱਤੇ ਸਥਿਰ ਕੀਤੇ ਜਾਣ ਦਾ ਸਾਲਾਨਾ ਟੀਚਾ ਮਿੱਥਿਆ ਗਿਆ ਹੈ। ਇਹ ਪਿਛਲੇ ਸਾਲ ਦੇ ਨਾਲੋਂ 4% ਘੱਟ ਹੈ ਤੇ ਇਸ ਸ਼੍ਰੇਣੀ ਵਿੱਚ ਕੈਨੇਡਾ ਵਿੱਚੋਂ ਅਤੇ ਬਾਹਰੋਂ ਸਕਿਲਡ ਵਰਕਰ, ਪੇਰੈਂਟਸ ਅਤੇ ਗ੍ਰੈਂਡ ਪੇਰੈਂਟਸ ਤਹਿਤ ਅਰਜ਼ੀਆਂ ਅਤੇ ਸ਼ਰਨਾਰਥੀ ਆਦਿ ਅਰਜ਼ੀਆਂ ਆਉਂਦੀਆਂ ਨੇ। ਕੈਨੇਡਾ ਪਿਛਲੇ 33,000 ਸਕਿਲਡ ਕਾਮਿਆਂ ਨੂੰ ਪੀਆਰ ਦੇਣ ਦਾ ਪ੍ਰੋਗਰਾਮ ਬਣਾ ਰਿਹਾ ਹੈ। ਕੈਨੇਡੀਅਨ ਇਮੀਗ੍ਰੇਸ਼ਨ ਮੰਤਰਾਲੇ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ 2026 ਅਤੇ 2027 ਦੌਰਾਨ 33,000 ਸਕਿਲਡ ਕਾਮਿਆਂ ਨੂੰ ਪੀਆਰ ਦੇਣ ਦੀ ਪਹਿਲ ਕੀਤੀ ਜਾਵੇਗੀ। ਇਸ ਸ਼੍ਰੇਣੀ ਦੇ ਵਿੱਚ ਕੈਨੇਡਾ ਦੇ ਪੇਂਡੂ ਖੇਤਰਾਂ ਦੇ ਵਿੱਚ ਕੰਮ ਕਰ ਰਹੇ ਹੁਨਰਮੰਦ ਕਾਮੇ ਪੀਆਰ ਹਾਸਲ ਕਰ ਸਕਣਗੇ। ਦੱਸਣਯੋਗ ਹੈ ਕਿ ਕੈਨੇਡਾ ਵੱਲੋਂ ਕੁਝ ਖਾਸ ਕਿੱਤੇ ਜਿਵੇਂ ਕਿ ਪਲੰਬਰ, ਇਲੈਕਟ੍ਰੀਸ਼ੀਅਨ ਆਦਿ ਜਿਹੇ ਟ੍ਰੇਡਮੈਨ, ਖੇਤੀਬਾੜੀ ਦੇ ਵਿੱਚ ਕੰਮ ਕਰਦੇ ਕੁਝ ਖਾਸ ਕਾਮੇ, ਹੈਲਥ ਅਤੇ ਐਜੂਕੇਸ਼ਨ ਦੇ ਵਿੱਚ ਕੰਮ ਕਰਦੇ ਕੁਝ ਕਾਮਿਆਂ ਨੂੰ ਪਹਿਲ ਦੇ ਆਧਾਰ ਤੇ ਵੀ ਪੀਆਰ ਦਿੱਤੀ ਜਾ ਰਹੀ ਹੈ। 2 ਵਰ੍ਹਿਆਂ ਦੌਰਾਨ 1 ਲੱਖ ਤੋਂ ਵਧੇਰੇ ਸ਼ਰਨਾਰਥੀ ਬਿਨੈਕਾਰਾਂ ਨੂੰ ਪੱਕੇ ਕਰਨ ਦੀ ਯੋਜਨਾ ਵੀ ਬਣਾਈ ਜਾ ਰਹੀ ਹੈ। ਇਮੀਗ੍ਰੇਸ਼ਨ ਮੰਤਰਾਲੇ ਦੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਅਗਲੇ 2 ਵਰ੍ਹਿਆਂ ਦੌਰਾਨ 1,15,000 ਸ਼ਰਨਾਰਥੀ ਬਿਨੈਕਾਰਾਂ ਨੂੰ ਪੀਆਰ ਮਿਲੇਗੀ। ਮੰਤਰਾਲੇ ਮੁਤਾਬਕ ਇੱਕ ਉਪਰਾਲਾ ਇੱਕ ਵਾਰ ਲਈ ਹੋਵੇਗਾ ਅਤੇ ਅਗਲੇ 2 ਵਰ੍ਹਿਆਂ ਦੌਰਾਨ ਉਕਤ ਟੀਚੇ ਨੂੰ ਪੂਰਾ ਕੀਤਾ ਜਾਵੇਗਾ। ਇਹਦੇ ਵਿੱਚ ਉਹੀ ਬਿਨੈਕਾਰਾਂ ਨੂੰ ਪੀਆਰ ਮਿਲੇਗੀ ਜਿਨ੍ਹਾਂ ਦੇ ਕਲੇਮ ਨੂੰ ਇਮੀਗ੍ਰੇਸ਼ਨ ਅਤੇ ਰਿਫਿਊਜ਼ੀਜ਼ ਬੋਰਡ ਦੁਆਰਾ ਮਾਨਤਾ ਦਿੱਤੀ ਗਈ ਹੈ। ਵੱਖ-ਵੱਖ ਮਾਹਰਾਂ ਦੇ ਵੱਲੋਂ ਕੈਨੇਡਾ ਵੱਲੋਂ ਜਾਰੀ ਇਮੀਗ੍ਰੇਸ਼ਨ ਟੀਚਿਆਂ ਨੂੰ ਯਥਾਰਥਵਾਦੀ ਕਰਾਰ ਦਿੱਤਾ ਗਿਆ ਹੈ ਤੇ ਇਮੀਗ੍ਰੇਸ਼ਨ ਮਾਹਰ ਰਾਜਵੀਰ ਰਾਓ ਦਾ ਕਹਿਣਾ ਹੈ ਕਿ ਬੇਸ਼ੱਕ ਕੈਨੇਡਾ ਲੰਘੇ ਕੁਝ ਸਮੇਂ ਤੋਂ ਟੈਂਪਰੇਰੀ ਅਤੇ ਪਰਮਾਨੈਂਟ ਰੈਜ਼ੀਡੈਂਟ ਦੀ ਗਿਣਤੀ ਨੂੰ ਸੀਮਤ ਕਰ ਰਿਹਾ, ਪਰ ਨਾਲ ਹੀ ਧਿਆਨ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨ ਦੇ ਵੱਲ ਹੈ। ਰਾਓ ਨੇ ਕਿਹਾ ਕਿ ਟੀਚੇ ਦੇਸ਼ ਦੀ ਮੌਜੂਦਾ ਆਰਥਿਕਤਾ ਦੇ ਨਾਲ ਮੇਲ ਖਾਂਦੇ ਨੇ ਅਤੇ ਘੱਟ ਇਮੀਗ੍ਰੇਸ਼ਨ ਦੇ ਵਿੱਚ ਹੁਨਰਮੰਦ ਕਾਮਿਆਂ ਦਾ ਕੈਨੇਡਾ ਆਉਣਾ ਦੇਸ਼ ਦੀ ਤਰੱਕੀ ਦੇ ਵਿੱਚ ਸਹਾਈ ਹੋ ਸਕਦਾ ਹੈ। ਉਧਰ ਭਾਰਤ ਦੇ ਵਿੱਚ ਬੈਠੇ ਹੋਏ ਬਿਨੈਕਾਰ ਅਤੇ ਮਾਹਰ ਇਹਨਾਂ ਟੀਚਿਆਂ ਤੋਂ ਨਿਰਾਸ਼ ਜਾਪਦੇ ਨੇ।
ਮੁਕਤਸਰ ਜ਼ਿਲ੍ਹੇ ਤੋਂ ਇਮੀਗ੍ਰੇਸ਼ਨ ਮਾਹਰ ਰੋਹਿਤ ਕੁਮਾਰ ਦਾ ਕਹਿਣਾ ਹੈ ਕਿ ਲੰਘੇ ਸਾਲ ਤੋਂ ਸਟੱਡੀ ਪਰਮਿਟ ਦਾ ਕੰਮ ਲਗਭਗ ਠੱਪ ਵਾਂਗ ਹੀ ਹੈ ਅਤੇ ਪੀਆਰ ਦੇ ਲਈ ਵੀ ਕੋਈ ਬਹੁਤੇ ਡਰਾਅ ਨਹੀਂ ਆ ਰਹੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।